ਜਦੋਂ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤਾਂ ਵੱਡੇ ਵੱਡੇ ਅਫਸਰ ਜਿਹੜੇ ਨੇ ਉਹ ਆ ਕੇ ਕਿਸਾਨਾਂ ਨੂੰ ਰੋਕਦੇ ਨੇ ਅਤੇ ਪਰਚੇ ਦਰਜ ਕਰਦੇ ਨੇ ਅਤੇ ਕਹਿੰਦੇ ਨੇ ਕਿ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦਾ ਅਸੀਂ ਆਹ ਕਰ ਦੇਵਾਂਗੇ, ਤੁਹਾਡੀ ਫਰਦ ਦੇ ਵਿੱਚੋਂ ਇੱਥੇ ਆਹ ਕਰ ਦਿੱਤਾ। ਵੱਡੀਆਂ ਵੱਡੀਆਂ ਧਮਕੀਆਂ ਜਿਹੜੀਆਂ ਨੇ ਉਹ ਕਿਸਾਨਾਂ ਨੂੰ ਦਿੰਦੇ ਜਿਹੜੇ ਨਜ਼ਰ ਆਉਂਦੇ ਨੇ ਵੱਡੇ ਅਧਿਕਾਰੀ। ਪਰ ਹੁਣ ਜਦੋਂ ਕਿਸਾਨ ਦੀ ਜਿਹੜੀ ਕਣਕ ਹੈ ਉਸ ਨੂੰ ਅੱਗ ਲੱਗਦੀ ਹੈ ਤਾਂ 3-3 ਘੰਟੇ ਜਿਹੜੀ ਫਾਇਰ ਬ੍ਰਿਗੇਡ ਨਹੀਂ ਆਉਂਦੀ ਅਤੇ ਜਿਹੜੀ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਹੈ ਉਹ ਸੜ ਕੇ ਸਵਾਹ ਹੋ ਜਾਂਦੀ ਹੈ। ਇੱਥੇ ਹੀ ਆ ਕੇ ਜਿਹੜਾ ਸਿਸਟਮ ਦੇ ਉੱਤੇ ਜਿਹੜਾ ਨਕੇਲ ਕਸਣ ਦੀ ਲੋੜ ਹੈ, ਕਿਉਂਕਿ ਜਿਹੜਾ ਕਿਸਾਨ ਹੈ ਉਹ ਮਰਦਾ ਹੀ ਤਾਂ ਹੈ ਜਦੋਂ ਪਰਾਲੀ ਵੇਲੇ ਮਿੰਟਾਂ ਸਕਿੰਟਾਂ ਦੇ ਵਿੱਚ ਅਫਸਰ ਪਹੁੰਚਦੇ ਨੇ, ਫਾਇਰ ਬ੍ਰਿਗੇਡ ਪਹੁੰਚਦੀ ਹੈ, ਸਾਰਾ ਕੁਝ ਤਾਮ ਝਾਮ ਪਹੁੰਚਦਾ, ਤਾਂ ਹੁਣ ਕਣਕ ਵੇਲੇ ਕਿਉਂ ਨਹੀਂ ਪਹੁੰਚਦੇ ਅਤੇ ਕਿਸਾਨਾਂ ਦੀ ਜਿਹੜੀ ਕਣਕ ਹੈ ਉਸ ਨੂੰ ਕਿਉਂ ਨਹੀਂ ਬਚਾਇਆ ਜਾ ਰਿਹਾ? ਤੇ ਜਿਹੜਾ ਗੁਰਪਿੰਦਰ ਸਿੰਘ ਡੱਲੇਵਾਲ ਹੈ, ਡੱਲੇਵਾਲ ਦਾ ਪੁੱਤਰ ਹੈ, ਉਹ ਕਹਿ ਰਿਹਾ ਕਿ ਕਿਸਾਨਾਂ ਨੂੰ ਆਪ ਹੀ ਆਪਣੇ ਹੀਲੇ ਕਰਨੇ ਪੈਣਗੇ ਅਤੇ ਚੁਬੱਚਿਆਂ ਦੇ ਵਿੱਚ ਆਪਣੇ ਜਿਹੜੇ ਪਾਣੀ ਹੈ ਉਹ ਪੂਰਾ ਰੱਖੋ ਤੇ ਆਪਣੇ ਆਲੇ ਦੁਆਲੇ ਟੈਂਕੀਆਂ ਭਰ ਕੇ ਰੱਖੋ, ਕਿਉਂਕਿ ਜਿਹੜੇ ਅੱਗ ਆ ਉਹ ਜਿਹੜੀ ਫਾਇਰ ਬ੍ਰਿਗੇਡ ਤੋਂ ਨਹੀਂ ਕਾਬੂ ਆਉਂਦੀ, ਕਿਉਂਕਿ ਫਾਇਰ ਬ੍ਰਿਗੇਡ ਨਹੀਂ ਟਾਈਮ ਸਿਰ ਪਹੁੰਚਦੀ ਅਤੇ ਸ਼ਾਰਟ ਸਰਕਟ ਨਾਲ ਜਿਹੜੀ ਅੱਗ ਲੱਗ ਜਾਂਦੀ ਹੈ। ਕਿਉਂਕਿ ਜਿਹੜੀ ਸਰਕਾਰ ਹੈ ਉਹ ਵੱਡੇ ਵਪਾਰੀਆਂ ਨੂੰ ਹਜੇ ਵੀ ਲਾਈਟ ਦੇ ਰਹੀ ਆ, ਘਰਾਂ ਵਾਲੀ ਲਾਈਟ ਤਾਂ ਉਹਨਾਂ ਨੇ ਬੰਦ ਕੀਤੀ ਹੋਈ ਆ। ਸਰਕਾਰ ਵਪਾਰੀਆਂ ਦਾ ਸੋਚ ਰਹੀ ਹੈ। ਕੀ ਕਹਿਣਾ ਗੁਰਪਿੰਦਰ ਡੱਲੇਵਾਲ ਦਾ, ਉਹ ਤੁਹਾਨੂੰ ਦਿਖਾਉਂਦੇ ਆ।
5-7 ਦਿਨਾਂ ਦੇ ਅੰਦਰ ਅੰਦਰ ਕਿਸਾਨਾਂ ਦੇ ਨਾਲ ਇੰਨਾ ਕੁ ਜ਼ਿਆਦਾ ਕਰੋਪ ਹੋਇਆ ਰੱਬ ਕਿੰਨਾ, ਮੈਨੂੰ ਲੱਗਦਾ ਕਿ ਰੋਜ਼ ਕਿਤੇ ਨਾ ਕਿਤੇ, ਰੋਜ਼ ਕਿਤੇ ਨਾ ਕਿਤੇ ਖਬਰ ਆਉਂਦੀ ਆ, ਰੋਜ਼ ਕਿਤੇ ਨਾ ਕਿਤੇ ਇਹ ਖਬਰ ਸੁਣਨ ਚ ਆਉਂਦੀ ਆ ਕਿ ਫਲਾਨੇ ਥਾਂ ਤੇ ਅੱਜ ਕਣਕ ਮੱਚ ਗਈ, ਫਲਾਨੇ ਥਾਂ ਤੇ ਅੱਗ ਲੱਗ ਗਈ, ਫਲਾਨੇ ਥਾਂ ਤੇ ਕਿਸਾਨਾਂ ਦੀ ਕਣਕ ਆ ਜਿਹੜੀ ਉਹ ਮੱਚ ਗਈ ਅੱਗ ਲੱਗਣ ਕਰਕੇ। ਜਿਹੜਾ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਪਿਛਲੇ ਕੱਲ ਤੇ ਪਰਸੋਂ ਦੇ ਦਿਨਾਂ ਦੇ ਵਿੱਚ ਆਈ ਆ ਕਿ ਜਿਹੜੀ ਅੱਗ ਕੱਲ ਜਾਂ ਪਰਸੋਂ ਲੱਗੀ ਆ, ਉਹ ਅੱਗ ਲੱਗਣ ਦਾ ਵੱਡਾ ਕਾਰਨ ਸੀਗਾ ਜਿਹੜੀ ਇੰਡਸਟਰੀਅਲ ਲਾਈਟ ਆ, ਕਿਉਂਕਿ ਖੇਤਾਂ ਦੀ ਲਾਈਟ ਇਹਨਾਂ ਨੇ ਬੰਦ ਕਰ ਰੱਖੀ ਆ, ਘਰਾਂ ਦੀ ਲਾਈਟ ਇਹਨਾਂ ਨੇ ਬੰਦ ਕਰ ਰੱਖੀ ਆ, ਤੇ ਫਿਰ ਇਹਦਾ ਮਤਲਬ ਲਾਈਟ ਆ ਕਿਹੜੀ ਚਲਾਈ ਸੀਗੀ? ਜਿਹੜੀ ਇੰਡਸਟਰੀਅਲ ਫੈਕਟਰੀ ਆ, ਇੰਡਸਟਰੀਅਲ ਏਰੀਏ ਨੂੰ ਜਿਹੜੀ ਇਹ ਲਾਈਟ ਦੇ ਰਹੇ ਆ, ਲਾਈਟ ਉਹਨਾਂ ਦੇ ਵਿੱਚ ਚੱਲ ਰਹੀ ਸੀ। ਉਹਨਾਂ ਤਾਰਾਂ ਨੂੰ ਸਪਾਰਕ ਕਰਨ ਕਰਕੇ, ਉਹਨਾਂ ਤਾਰਾਂ ਤੇ ਸਪਾਰਕ ਹੋਣ ਕਰਕੇ ਸਾਡੇ ਕਿਸਾਨਾਂ ਦਾ ਕੱਲ ਜਿਹੜਾ ਵੱਡਾ ਹਿੱਸਾ ਕਣਕ ਦਾ ਜਿਹੜਾ ਮੱਚਿਆ। ਪਿਛਲੇ ਇੱਧਰ ਲਾ ਲਈਏ, ਚਾਹੇ ਮੁਕਤਸਰ ਏਰੀਏ 'ਚ ਵੀ ਲਾ ਲਈਏ, ਇੱਧਰ ਦੇਵੀ ਵਾਲਾ ਪਿੰਡ ਆ ਜਿਹੜਾ, ਉੱਥੇ ਵੀ ਵੱਡਾ ਹਿੱਸਾ ਜਿਹੜਾ ਕਣਕ ਦਾ ਉਹ ਅੱਗ ਲੱਗਣ ਕਰਕੇ ਮੱਚਿਆ, ਕਿਉਂਕਿ ਉੱਥੇ ਤਾਰਾਂ ਨੇ ਸਪਾਰਕ ਕੀਤਾ ਜਿਹੜੀਆਂ ਇੰਡਸਟਰੀ ਨੂੰ ਤਾਰਾਂ ਜਾਂਦੀਆਂ ਸੀਗੀਆਂ। ਮੁਕਤਸਰ ਜ਼ਿਲ੍ਹੇ ਦੀ ਜੇ ਗੱਲ ਕਰ ਲਈਏ ਤਾਂ ਹੁਣ ਜਿਸ ਤਰੀਕੇ ਨਾਲ ਇਹਨਾਂ ਦੇ ਸੈਟਲਾਈਟ ਝੋਨੇ ਵੇਰੀ ਘੁੰਮਦੇ ਆ, ਜਿਸ ਤਰੀਕੇ ਨਾਲ ਇਹ ਐ ਪ੍ਰਸ਼ਾਸਨ ਸਾਰਾ ਚੜ ਚੜ ਕੇ, ਕਿਧਰੇ ਡੀਸੀ ਕਿਧਰੇ ਐਸਐਸਪੀ ਆਉਂਦੇ ਆ ਚੜ ਚੜ ਕੇ ਵੀ ਕਿਤੇ ਸੀਖ ਇੱਕ ਅੱਗ ਦੀ ਲੱਗ ਨਾ ਜਾਵੇ ਲੋਕਾਂ ਦੇ ਖੇਤਾਂ 'ਚ।
ਸੈਟੇਲਾਈਟ ਨਾਲ ਦੀ ਨਾਲ ਫੜਦੀ ਹੈ। ਤੇ ਹੁਣ ਅਸੀਂ ਪੁੱਛਦੇ ਹਾਂ ਕਿ ਹੁਣ ਉਹ ਸੈਟੇਲਾਈਟ ਜਿਹੜੇ ਉਹ ਕਿੱਥੇ ਗਏ ਆ? ਹੁਣ ਉਹ ਸੈਟੇਲਾਈਟ ਕੀ ਕੰਮ ਕਰ ਰਹੇ ਆ? ਕੀ ਹੁਣ ਉਹਨਾਂ ਸੈਟੇਲਾਈਟਾਂ ਨੂੰ ਨਹੀਂ ਦੇਖ ਰਿਹਾ ਕਿ ਕਿਸਾਨਾਂ ਦਾ ਜਿਹੜਾ ਹੈਗਾ, ਜਿਹੜੀ ਇੱਕ 6 ਮਹੀਨੇ ਤੋਂ ਖੁੱਲੇ ਅਸਮਾਨ ਦੇ ਥੱਲੇ ਕਣਕ ਰੱਖ ਕੇ, ਫਸਲ ਰੱਖ ਕੇ 6 ਮਹੀਨਿਆਂ ਤੱਕ ਆਪਦੇ ਢਿੱਡ ਨੂੰ ਬੰਨ੍ਹ ਕੇ ਉਹ ਕਿਸਾਨ ਉਹ ਆਪਦੇ ਪਰਿਵਾਰ ਦੀਆਂ ਆਸਾਂ ਉਮੀਦਾਂ ਨੂੰ ਬੰਨ੍ਹ ਕੇ ਉਹ ਖੇਤ ਦੇ ਵਿੱਚ ਪਈ ਫਸਲ ਨੂੰ ਸੰਭਾਲਣ ਤੇ ਹੁੰਦਾ, ਤੇ ਜਦੋਂ ਉਹ ਫਸਲ ਸਿਰੇ ਲੱਗਦੀ ਹੈ ਤਾਂ ਇਹਨਾਂ ਦੀਆਂ ਫੈਕਟਰੀਆਂ, ਇਹਨਾਂ ਦੀਆਂ ਇੰਡਸਟਰੀਆਂ ਤੋਂ ਜਾਂਦੀ ਜਿਹੜੀ ਕਿਤੇ ਇਹਨਾਂ ਨੂੰ ਇਹ ਸਰਕਾਰ ਵੀ ਇਸ ਤਰੀਕੇ ਨਾਲ ਕਿ ਇਹਨਾਂ ਫੈਕਟਰੀਆਂ ਦਾ ਨੁਕਸਾਨ ਨਾ ਹੋ ਜਾਵੇ, ਇਹ ਫੈਕਟਰੀਆਂ ਕਿਤੇ ਕੋਈ 2 ਦਿਨ ਨਾ ਖੜ ਸਕਣ, ਸਾਡੀਆਂ ਤਾਰਾਂ ਚੱਲਣੀਆਂ ਚਾਹੀਦੀਆਂ, ਸਾਡੀ ਲਾਈਟ ਚੱਲਣੀ ਚਾਹੀਦੀ ਆ। ਕਿਸਾਨਾਂ ਨੂੰ ਕੁਛ ਹੁੰਦਾ, ਕਿਸਾਨ ਮਰਦਾ ਮਰ ਜੇ, ਕਿਸਾਨ ਫੁੱਕਦਾ ਫੁੱਕ ਜੇ, ਕਿਸਾਨ ਦਾ ਕੋਈ ਪਰਵਾਹ ਨਹੀਂ। ਹੁਣ ਅਸੀਂ ਇਹ ਸਮਝ ਰਹੇ ਹਾਂ, ਇਹ ਲੱਗ ਰਿਹਾ ਕਿ ਜਿਵੇਂ ਸਰਕਾਰ ਪ੍ਰਸ਼ਾਸਨ ਕਿਵੇਂ ਜਿਵੇਂ ਖਨੌਰੀ ਵਾਲਾ ਮੋਰਚਾ ਇਹਨਾਂ ਨੇ ਇੱਕ ਪਰਾਏ ਪੁੱਤ ਵਾਂਗੂ ਇਹਨਾਂ ਨੇ ਸਾਡੇ ਨਾਲ ਵਿਹਾਰ ਕੀਤਾ, ਉਸੇ ਤਰੀਕੇ ਨਾਲ ਸਰਕਾਰ ਵੀ ਪ੍ਰਸ਼ਾਸਨ ਵੀ। ਹੁਣ ਕੀ ਉਹਨਾਂ ਦਾ ਕੱਲ ਜਿਹੜੀ ਗੱਲ ਮਿਲੀ ਆ ਕਿ ਕੱਲ ਉੱਥੇ ਫਾਇਰ ਬ੍ਰਿਗੇਡ ਵੀ ਆ ਗਈ ਤੇ ਫਾਇਰ ਬ੍ਰਿਗੇਡ ਚੱਲੀ ਨਹੀਂ, ਫਾਇਰ ਬ੍ਰਿਗੇਡ ਦੇ ਵਿੱਚ ਪਾਣੀ ਹੈ ਨਹੀਂ ਸੀ। ਯਾਰ ਸਿੱਧਾ ਹੀ ਸਾਡੇ ਐਂ ਕਰੋ ਨਾ, ਐਂ ਤਾਂ ਤੁਹਾਡੇ ਤੋਂ ਮਰਨੇ ਨਹੀਂ, ਤੁਸੀਂ ਐਂ ਕਰੋ ਸਿੱਧਾ ਸਾਨੂੰ ਲਾਈਨ ਬਣਾ ਕੇ ਠਲਾ ਲਓ ਤੇ ਵਿੱਚ ਦੀ ਸਾਡੇ ਗੋਲੀਆਂ ਲੰਘਾ ਦਿਓ। ਊਂ ਤਾਂ ਤੁਹਾਡੇ ਤੋਂ ਮਰ ਨਹੀਂ ਰਹੇਗੇ, ਐਂ ਮਾਰ ਦਿਓ, ਸਿੱਧਾ ਕਹਿ ਕੇ ਮਾਰ ਦਿਓ ਯਾਰ ਕਿ ਤੁਸੀਂ ਨਹੀਂ ਸਾਨੂੰ ਚਾਹੀਦੇ, ਤੁਹਾਡਾ ਇੱਥੇ ਧਰਤੀ ਤੇ ਕੋਈ ਕੰਮ ਨਹੀਂ, ਤੁਸੀਂ ਇਸ ਧਰਤੀ ਤੇ ਰਹਿ ਨਹੀਂ ਸਕਦੇ, ਤੁਹਾਨੂੰ ਸਾਹ ਲੈਣ ਦਾ ਕੋਈ ਅਧਿਕਾਰ ਨਹੀਂ, ਤੁਸੀਂ ਸਿੱਧਾ ਹੀ ਸਾਨੂੰ ਮਾਰ ਦਿਓ, ਟੈਂਟਾ ਹੀ ਨਿਬੇੜ ਦਿਓ। ਜਿਸ ਤਰੀਕੇ ਨਾਲ ਤੁਸੀਂ ਵਿਹਾਰ ਕਰ ਰਹੇ ਹੋ, ਜਿਸ ਤਰੀਕੇ ਨਾਲ ਕੀ ਉਹ 2 ਦਿਨ 4 ਦਿਨ ਸੈਟੇਲਾਈਟ ਤੁਹਾਡੇ ਉਹ ਇੰਡਸਟਰੀਆਂ ਫੈਕਟਰੀਆਂ ਤੇ ਨਹੀਂ ਜਾ ਸਕਦੇ ਕਿ ਕੀ ਉਹਨਾਂ ਦੀਆਂ ਲਾਈਟਾਂ ਨਹੀਂ ਚੱਲ ਰਹੀਆਂ? ਉਹ ਲਾਈਟਾਂ ਚਲਾਉਣ ਦਾ ਕਿਉਂ ਤੁਹਾਨੂੰ ਇਹ ਕੀ ਇਹਦਾ ਮਤਲਬ ਜਿਹੜੀ ਕਿਸਾਨ ਦੀ ਜਿਹੜੀ ਫਸਲ ਹੈ ਉਹ ਇਹਨਾਂ 2 ਦਿਨ 4 ਦਿਨ ਫੈਕਟਰੀਆਂ ਜਿਹੜੀਆਂ ਇਹ ਫੈਕਟਰੀਆਂ ਜ਼ਿਆਦਾ ਜ਼ਰੂਰੀ ਹੈ, ਜਿਹੜਾ ਉਹ ਕਿਸਾਨ ਛੱਡੋ, ਉਹਦਾ ਪਰਿਵਾਰ ਹੈ ਜਿਹੜਾ ਪਿੱਛੇ, ਉਹ ਤੁਹਾਨੂੰ ਜ਼ਰੂਰੀ ਨਹੀਂ, ਉਹਦੀ ਜਾਨ ਦੀ ਤੁਹਾਡੇ ਸਾਹਮਣੇ ਕੋਈ ਕੀਮਤ ਨਹੀਂ। ਅਸੀਂ ਸਾਰੇ ਸਾਡੇ ਕਿਸਾਨ ਵੀਰਾਂ ਨੂੰ ਵੀ ਮੈਂ ਆਪਦੀ ਤਰਫੋਂ ਬੇਨਤੀ ਕਰਦਾ, ਸਾਰੇ ਵੀਰਾਂ ਨੂੰ ਕਿ ਸਾਰੇ ਵੇਖੋ ਭਰਾਵੋ, ਆਪਾਂ ਕਿਸੇ ਦੇ ਆਸਰੇ ਤੇ ਨਾ ਰਹੀਏ, ਕਿਸੇ ਦੇ ਆਸਰੇ ਤੇ ਨਾ ਰਹੋ। ਕਿਰਪਾ ਕਰਕੇ ਆਪਦੀਆਂ ਜਿਹੜੀਆਂ ਜਨਰੇਟਰ ਜਨੂਟਰ ਲਾ ਕੇ ਆਪਦੇ ਖਾਲੇ ਖੂਲੇ ਭਰ ਕੇ ਰੱਖੋ ਵੀਰੋ। ਆਪਦੀਆਂ ਮੋਟਰਾਂ ਮਾਟਰਾਂ ਦੇ ਜਨਰੇਟਰ, ਡਰਮ, ਟੈਂਕੀਆਂ ਆਪਦੀਆਂ ਭਰ ਕੇ ਰੱਖੋ। ਇਹਨਾਂ ਦੀਆਂ ਉਮੀਦਾਂ ਤੇ ਨਾ ਰਹੋ, ਇਹਨਾਂ ਦੇ ਆਸਰੇ ਤੇ ਨਾ ਰਹੋ ਕਿ ਇਹ ਸ਼ਾਇਦ ਸਾਡਾ ਕੁਝ ਕਰ ਦੇਣਗੇ। ਆਪਦਾ ਆਪਾਂ ਨੂੰ ਆਪ ਨੂੰ ਕਰਨਾ ਪੈਣਾ। ਟੈਂਕੀਆਂ ਟੂੰਕੀਆਂ ਦੇ ਵਿੱਚ ਪਾਣੀ ਭਰ ਕੇ ਰੱਖੋ। ਕਿਸੇ ਵੀ ਐਂ ਲੱਗਦਾ ਹੁੰਦਾ ਕਿ ਕਿਸੇ ਵੀ ਇਹ ਦੁਰਘਟਨਾ ਹੁੰਦੀ ਹੈ ਜਿਹੜੀ ਇਹ ਦੁਸ਼ਮਣ ਦੇ ਵੀ ਨਾ ਹੋਵੇ, ਇਹ ਸਮਝਦੇ ਆ ਕਿ ਯਾਰ ਇਹ ਦੁਰਘਟਨਾ ਨਹੀਂ ਕਿਸੇ ਨਾਲ ਹੋਣੀ ਚਾਹੀਦੀ। ਕਿਸੇ ਦੇ ਬੱਚੇ, ਕਿਸੇ ਦੀਆਂ ਧੀਆਂ ਭੈਣਾਂ ਜਿਨ੍ਹਾਂ ਦੇ ਵਿਆਹ ਸ਼ਾਦੀਆਂ ਇਸ ਫਸਲ ਦੇ ਉੱਤੇ ਡਿਪੈਂਡ ਹੁੰਦੀਆਂ, ਇਹ ਫਸਲ ਆਊਗੀ ਤਾਂ ਅੱਗੇ ਕੋਈ ਪ੍ਰੋਗਰਾਮ ਬਣਨਾ। ਅਸੀਂ ਇਹ ਸਮਝੋ ਕਿ ਇਹ ਚੀਜ਼ ਹੈ ਜਿਹੜੀ ਇਹ ਜ਼ਿੰਦਗੀ ਹੈ ਜਿਹੜੀ, ਇਸ ਜ਼ਿੰਦਗੀ ਦਾ ਮੇਨ ਸੋਰਸ ਹੈ ਇਹ ਫਸਲ।
ਕਿਸਾਨ ਮਜ਼ਦੂਰ ਇਹਨਾਂ ਦੀ ਇਹ ਸੋਰਸ, ਇਹੀ ਮੇਨ ਸੋਰਸ ਹੈ, ਇਸੇ ਤੋਂ ਹੀ ਇਹਨਾਂ ਦੇ ਸਾਹ ਚੱਲਣੇ ਨੇ। ਸਿਰਫ ਇਹ ਨਾ ਸਮਝੋ ਕਿ ਕਿਸਾਨ ਨੂੰ ਨੁਕਸਾਨ ਹੋਊਗਾ, ਕਿਸਾਨ ਦੀ ਜ਼ਿੰਦਗੀ ਦਾਅ ਤੇ ਲੱਗੀ ਹੁੰਦੀ ਹੈ ਜਦੋਂ ਇਹ ਫਸਲ ਪੱਕ ਕੇ ਸਿਰੇ ਲੱਗਦੀ ਹੈ। ਤੇ ਜਦੋਂ ਕੋਈ ਕਰੋਪੀ ਇਹੋ ਜਿਹੀ ਰੱਬੀ ਕਰੋਪੀ ਹੋ ਜਾਂਦੀ ਹੈ, ਜਿਸ ਤਰੀਕੇ ਨਾਲ ਗੜੇਮਾਰੀਆਂ ਹੋਈਆਂ, ਮੀਂਹ ਪਏ, ਉੱਤੋਂ ਹੁਣ ਆਹ ਅੱਗ ਲੱਗਣ ਦਾ ਕਾਰਨ ਬਣਿਆ, ਜਿੱਥੇ ਮੈਨੂੰ ਲੱਗਦਾ ਕੁਦਰਤੀ ਕਰੋਪੀ ਕਹਿ ਸਕਦੇ ਹਾਂ, ਤੇ ਉਸੇ ਥਾਂ ਤੇ ਜਿਸ ਤਰੀਕੇ ਨਾਲ ਇਹਨਾਂ ਨੇ ਲਾਈਟਾਂ, ਇੰਡਸਟਰੀਆਂ, ਫੈਕਟਰੀਆਂ ਦੀਆਂ ਲਾਈਟਾਂ ਨੂੰ ਛੱਡਿਆ ਹੋਇਆ, ਸਾਰਾ ਆਲਾ ਦੁਆਲਾ ਬੰਦ ਕਰਕੇ ਵੀ ਇਹਨਾਂ ਨੇ ਫੈਕਟਰੀਆਂ ਫੂਕਟਰੀਆਂ ਨੂੰ ਜਿਹੜੀਆਂ ਲਾਈਟਾਂ ਦਿੱਤੀਆਂ ਹੋਈਆਂ। ਇੱਥੇ ਅਸੀਂ ਇਸ ਸਰਕਾਰ ਦੀਆਂ ਨਲਾਇਕੀਆਂ ਨੂੰ ਵੀ ਕਵਾਂਗੇ ਕਿ ਇਹ ਸਰਕਾਰ ਦੀਆਂ ਨਲਾਇਕੀਆਂ ਕਰਕੇ ਇਹ ਅੱਗਾਂ ਲੱਗੀਆਂ। ਸਰਕਾਰ ਨੇ ਸਾਡੇ ਕਿਸਾਨਾਂ ਨਾਲ, ਸਾਡੇ ਭਾਈਚਾਰੇ ਨਾਲ, ਸਾਡੇ ਮਜ਼ਦੂਰ ਵਰਗ, ਕਿਸਾਨ ਵਰਗ ਨਾਲ ਇੱਕ ਤਰੀਕੇ ਨਾਲ ਮਤਰੇਈ ਮਾਂ ਵਾਲਾ ਵਿਹਾਰ ਕਰ ਰਿਹਾ ਹੈ। ਇਸੇ ਕਰਕੇ ਵੀਰੋ ਤੁਹਾਨੂੰ ਬੇਨਤੀ ਕਰਦੇ ਆ, ਜਿੰਨੇ ਸਾਡੇ ਕਿਸਾਨ ਵੀਰ ਨੇ, ਜਿੰਨੇ ਸਾਡੇ ਮਜ਼ਦੂਰ ਵੀਰ ਨੇ, ਕਿਰਪਾ ਕਰਕੇ ਆਪਦੇ ਆਲੇ ਦੁਆਲੇ ਦੇ ਖੇਤਾਂ ਦੇ ਵਿੱਚ ਪਾਣੀ ਦਾ ਪ੍ਰਬੰਧ ਜਿਹੜਾ ਉਹ ਕਰਕੇ ਰੱਖੋ। ਪਾਣੀ ਜ਼ਰੂਰੀ ਹੈ। ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਆਪਦੇ ਆਪ ਨੂੰ ਅੱਗੇ ਰੱਖ ਕੇ ਕਿਸੇ ਫਾਇਰ ਬ੍ਰਿਗੇਡ ਦੀ ਉਡੀਕ ਕਰਨ ਤੇ, ਕੱਲ੍ਹ ਫਾਇਰ ਬ੍ਰਿਗੇਡ ਵੀ ਆ ਗਈ, ਉਹਨੇ ਕੀ ਕਰਤਾ? ਆ ਕੇ ਚੱਲੀ ਨਹੀਂ, ਕਹਿੰਦੇ ਪਾਣੀ ਹੈ ਨਹੀਂ। ਤੇ ਜੇ ਪਾਣੀ ਹੈ ਨਹੀਂ ਤੇ ਤੁਸੀਂ ਇੱਥੇ ਆਏ ਕੀ ਲੈਣ? ਸੋ ਕਿਰਪਾ ਕਰਕੇ ਸਾਰੇ ਵੀਰਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਦੇ ਖੇਤਾਂ ਦੇ ਵਿੱਚ ਪਹਿਰੇਦਾਰੀ ਵੀਰੋ ਆਪ ਕਰੋ। ਕਿਸੇ ਵੀ ਅਣਸੁਖਾਵੀਂ ਘਟਨਾ ਤੋਂ, ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ, ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਣ ਦੀ ਲੋੜ ਹੈ। ਆਪਦਾ ਬਚਾਅ ਵੀਰੋ ਆਪ ਕਰੋ। ਸਾਰਿਆਂ ਨੂੰ ਬੇਨਤੀ ਆ ਕਿ ਆਪਦੇ ਆਲੇ ਦੁਆਲੇ ਜਿੱਥੇ ਟਰਾਂਸਫਾਰਮਰ ਟਰੂੰਸਫਾਰਮਰ ਆ, ਉੱਥੋਂ ਥੱਲੋਂ ਫਸਲ ਆ ਜਿਹੜੀ ਖੜੀ ਆ ਉਹਨੂੰ ਕੱਟ ਲਓ ਵੀਰੋ। ਕੋਈ ਵੀ ਅਣਗਹਿਲੀ ਦਾ ਕੋਈ ਵੀ ਕਾਰਨ ਨਾ ਬਣੀਏ ਆਪਾਂ, ਕੋਈ ਵੀ ਅਣਗਹਿਲੀ ਨਾ ਕਰੋ। ਹੁਣ ਆਪਣੀ ਫਸਲ ਆ ਜਿਹੜੀ ਇਹ 6 ਮਹੀਨਿਆਂ ਤੋਂ ਆਪਾਂ ਛੱਡ ਕੇ ਬੈਠੇ ਆ, ਹੁਣ ਅਣਗਹਿਲੀ ਨਾ ਕਰੋ।